ਕਪੈਸਿਟੀ ਤੇ ਕੱਬਡੀ tournament ਵੀ ਉਸ ਸਟੇਡੀਅਮ ਦੇ ਵਿੱਚ ਹੋਇਆ ਕਰਨਗੇ। ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ। ਇੱਥੋਂ ਪਤਾ ਲੱਗਦਾ ਵੀ ਪੰਜਾਬੀ ਕਮਿਊਨਿਟੀ ਆ ਚੁੱਕੀ ਆ। ਅਸੀਂ ਸਿਰਫ ਤੁਹਾਡੇ ਟਰੱਕ ਨਹੀਂ ਚਲਾਉਂਦੇ, ਤੁਹਾਡੀਆਂ ਟੈਕਸੀਆਂ ਨਹੀਂ ਚਲਾਉਂਦੇ, ਤੁਹਾਡੇ ਵਾਸ਼ਰੂਮ ਨਹੀਂ ਧੋਂਦੇ। ਹੁਣ ਸਾਡਾ ਟਾਈਮ ਆ ਕਿ ਸਾਨੂੰ ਇਹ ਚੀਜ਼ਾਂ ਚਾਹੀਦੀਆਂ, ਸਾਡੇ ਬੱਚਿਆਂ ਨੂੰ ਚਾਹੀਦੀਆਂ। ਸੋ ਇਸੇ ਤਰ੍ਹਾਂ ਲੜਦੇ ਰਵਾਂਗੇ ਤੇ ਨਾਰਥ ਈਸਟ ਨੂੰ 2-3 ਸਾਲਾਂ ਦੇ ਵਿੱਚ ਤੁਸੀਂ ਦੇਖੋਗੇ ਬਹੁਤ ਮੇਜਰ ਚੇਂਜਸ ਆਉਣਗੇ। ਇਹਦੇ ਨਾਲ ਹੀ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਰਾਜ ਧਾਲੀਵਾਲ ਜੀ, ਵਾਰਡ ਨੰਬਰ 5 ਤੋਂ ਕੌਂਸਲਰ ਆ।
ਹੁਣ ਮੈਂ
ਪੰਜਾਬੀ ਕਮਿਊਨਿਟੀ ਦੇ ਲਈ, ਮਾਂ ਖੇਡ ਕੱਬਡੀ ਦੇ ਲਈ ਵੱਡਾ ਜਿਹੜਾ ਖੇਡ ਸਟੇਡੀਅਮ ਇੱਥੇ ਬਣਨ ਜਾ ਰਿਹਾ। ਬਹੁਤ ਬਹੁਤ ਧੰਨਵਾਦ। ਆ ਲੰਬੜ ਆ, ਇਹਦਾ ਸਿੱਧਵਾਂ ਦੋਨਾ ਪਿੰਡ ਆ ਜ਼ਿਲ੍ਹੇ ਕਪੂਰਥਲੇ ਦੇ ਵਿੱਚ। ਅਗਲੀ ਰੇਡ ਪਾਉਣ ਦੇ ਲਈ ਇਸ ਨੌਜਵਾਨ ਦਾ ਰਸੂਲਪੁਰ ਪਿੰਡ ਹੈ, ਜਿੱਥੋਂ ਦਾ ਕਾਂਤਾ ਪ੍ਰਸਿੱਧ ਖਿਡਾਰੀ ਹੋਇਆ, ਜਿੱਥੋਂ ਦੇ ਹੈਪੀ ਪੰਡਤ ਵਰਗੇ ਆ। ਪਿੰਦਾ ਵੀ ਕੈਲਗਰੀ ਦਾ ਵਾਸੀ, ਹੁਣ ਬੋਲਿਆ ਹੋਇਆ ਧਾਵਾ। ਇੱਕ ਕੰਨੀ ਤੇ ਮਨੀ ਆ ਦੋਲੋ ਨੰਗਲ ਵਾਲਾ, ਮਾਝੇ ਦਾ ਮਝੈਲ ਆ, ਮੱਲੀ ਵਾਲਾ ਬੁੱਕਾ, ਪਰ ਰਸੂਲਪੁਰੀਆ ਪਿੰਦਾ ਇੱਕ ਤਗੜਾ ਅੰਕ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਪੇਂਡੂ ਬਾਰਬਰ ਐਂਡ ਹੇਅਰ ਕੱਟ ਵਾਲੇ ਸਾਡੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਹ ਵੀ ਕਹਿੰਦੇ ਕੱਲ ਨੂੰ ਜਿਹੜੀ ਸਾਡੀ ਨਵੀਂ ਸ਼ਾਪ ਹੈ ਉਹਦੀ ਓਪਨਿੰਗ ਹੋ ਰਹੀ ਆ। ਆ ਨੌਜਵਾਨ ਬ੍ਰਹਮ ਵਾਲੀਏ ਗੋਲਡੀ ਦੀ ਪਾਈ ਹੋਈ ਰੇਡ ਤੇ ਚੌਂ ਦੇ ਵਿੱਚੋਂ ਅਖਾੜੇ ਵਾਲਾ ਨਿੱਕਾ ਇਹ ਕਮਾਲ ਦਾ ਜੱਫਾ ਲਾ ਗਿਆ। ਇੱਕ ਹੋਰ ਗੱਲ ਆ ਵੀ ਅਖਾੜੇ ਵਾਲੇ ਨਿੱਕੇ ਨੇ ਜਿੰਨਾ ਸਮਾਂ ਬੀਸੀ ਦੇ ਵਿੱਚ ਕੱਬਡੀ ਖੇਡੀ, ਉਹ ਕਹਿੰਦੇ ਮਹਾਨ ਖਿਡਾਰੀ ਹਰਜੀਤ ਦੇ ਨਾਂ ਤੇ ਜਿਹੜੀ ਟੀਮ ਆ, ਹਰਜੀਤ ਐਵਸਪੋਰਟ ਕੱਬਡੀ ਕਲੱਬ ਦੀ ਟੀਮ ਦੇ ਵੱਲੋਂ ਖੇਡੀ। ਅਗਲੀ ਰੇਡ ਗੋਰੇ ਦੀ ਤੇ ਮਾਈਕ ਤੇ ਕਾਲਾ ਗੱਲ ਕਰੂ।
ਅਗਲੀ ਕੱਬਡੀ ਗੋਰਾ ਖੇਡ ਮੈਦਾਨ ਦੇ ਵਿੱਚ ਭੈਣੀ ਬਾਈਏ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਚੱਲ ਵੀ ਗਗਨ ਪਾ ਅਗਲੀ ਕੱਬਡੀ। ਤਾਂ ਗਗਨ ਖੇਡ ਮੈਦਾਨ ਦੇ ਵਿੱਚ ਅਗਲੀ ਕੱਬਡੀ ਪਾਉਣ ਦੇ ਲਈ ਵਾਧਾ ਹੋਇਆ। ਬਹੁਤ ਬਹੁਤ ਧੰਨਵਾਦ ਸਾਰੇ ਸਿਆਸਤ ਵਾਲੇ ਭਰਾਵਾਂ ਦਾ ਹੈ, ਜਿੰਨੇ ਵੀ ਵੀਰ ਸਾਡੇ ਦੇ ਨਾਲ ਪੁੱਜੇ ਨੇ, ਖਾਸ ਕਰਕੇ ਸਾਡੇ ਵੀਰ ਰਾਜ ਧਾਰੀਵਾਲ ਦਾ ਹੈ ਤੇ ਨਾਲ ਕਢਾਣੀ ਕਲਾਂ ਪਿੰਡ ਦੇ ਜੰਪਲ ਪਰਮੀਤ ਸਿੰਘ ਜੀ ਬੋਪਾਰਾਏ ਜੋ ਐਮਐਲਏ ਹੈ, ਸਾਡੇ ਆਪਣੇ ਏਰੀਏ ਨੂੰ ਬੜੀ ਮਾਣ ਵਾਲੀ ਗੱਲ ਹੈ। ਪਿੰਡ ਦੇ ਵਿੱਚ ਬਹੁਤ ਸਤਿਕਾਰ ਇਸ ਪਰਿਵਾਰ ਦਾ ਹੈ। ਕਢਾਣੀ ਕਲਾਂ ਪਿੰਡ ਦੇ ਜੰਪਲ ਹੈ ਪਰਮੀਤ ਸਿੰਘ ਜੀ ਬੋਪਾਰਾਏ, ਬਹੁਤ ਬਹੁਤ ਧੰਨਵਾਦ। ਮੰਡੀ ਅਹਿਮਦਗੜ੍ਹ ਦਾ ਏਰੀਆ ਹੈ, ਰਾੜਾ ਸਾਹਿਬ ਦੀ ਉਹ ਪਾਵਨ ਤੇ ਪਵਿੱਤਰ ਧਰਤੀ ਹੈ। ਬਹੁਤ ਬਹੁਤ ਧੰਨਵਾਦ ਸਾਡੇ ਭਰਾਵਾਂ ਦਾ। ਅਗਲੀ ਕੱਬਡੀ ਕੋਟ ਭਾਈ ਵਾਲਾ ਖੇਡ ਮੈਦਾਨ ਦੇ ਵਿੱਚ ਕੱਬਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਪਈ ਹੋਈ ਕੱਬਡੀ ਤੇ ਆਇਆ ਕਹਿੰਦੇ ਬੁੱਗਾ ਮੱਲੀਆਂ ਪਿੰਡ ਹੈ ਇਸ ਗੱਭਰੂ ਦਾ। ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਜੀਪੀ ਕੱਬਡੀ ਕਲੱਬ ਦੇ ਹਿੱਸੇ ਜੋੜਦਾ ਹੈ। ਕੀਪੇ ਦੀ ਟੀਮ ਜੱਗ ਭਲਵਾਨ ਜੋਤੀ ਹੋਣਾਂ ਦੀ ਟੀਮ ਦੇ ਹਿੱਸੇ ਇਹ ਪੁਆਇੰਟ ਜੁੜਿਆ ਹੈ। ਅਗਲੀ ਕੱਬਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ।
ਅਗਲੀ ਰੇਡ ਪਾਉਣ ਦੇ ਲਈ ਇਹ ਗਗਨ ਆ ਨਾਗਰਿਆ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ, ਜਿੱਥੋਂ ਦੇ ਸੁਖਚੈਨ ਵਰਗੇ ਪ੍ਰਸਿੱਧ ਖਿਡਾਰੀ ਹੋਇਆ। ਹੁਣ ਚਾਰਾਂ ਚੋਂ ਫੇਰ ਅਖਾੜੇ ਵਾਲਾ ਨਿੱਕਾ, ਪਰ ਪੁਆਇੰਟ ਆ ਜਿਹੜਾ ਗਗਨ ਨਾਗਰਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਇਹਦਾ ਜ਼ਿਲ੍ਹੇ ਬਠਿੰਡੇ ਦੇ ਵਿੱਚ ਭੈਣੀ ਬਾਈਆਂ ਪਿੰਡ ਆ, ਗੋਰੇ ਨੇ ਕਬੱਡੀ ਪਾ ਦਿੱਤੀ ਆ। ਸ਼ੇਰਪੁਰੇ ਦਾ ਗੁੱਕ ਮਹਾਨ ਕਬੱਡੀ ਖਿਡਾਰੀ, ਉਹ ਵੀ ਅੱਜ ਦੇ tournament ਤੇ ਆਇਆ ਸੀ, ਜੀ ਆਇਆਂ ਨੂੰ ਆਖ ਰਹੇ ਆ। ਅਗਲੀ ਰੇਡ ਪਾਉਣ ਦੇ ਲਈ ਇਹਦਾ ਸਿੱਧਵਾਂ ਦੋਨਾ ਪਿੰਡ ਆ ਜ਼ਿਲ੍ਹੇ ਕਪੂਰਥਲੇ ਦੇ ਵਿੱਚ, ਕਿ ਜਦ ਲੋਹਾ ਕੱਟਦਾ ਲੋਹੇ ਨੂੰ ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਤੰਬੜ ਨੇ ਕਬੱਡੀ ਪਾ ਕੇ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਲਾਈਵ kabbadi.com ਤੇ ਪੂਰੀ ਦੁਨੀਆ ਜਿਹੜੀ ਉਹ ਅੱਜ ਦੇ tournament ਨੂੰ ਲਾਈਵ ਵੇਖ ਰਹੀ ਆ। ਵੀ ਰਸੂਲਪੁਰ ਪਿੰਡ ਦਾ ਪਿੰਦਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਕਬੱਡੀ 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 ਕਰਦਾ ਹੋਇਆ। ਪਰ ਇਹ ਕੌਣ ਆ? ਇਹ ਬਲੇਰ ਖਾਨਪੁਰ ਦਾ ਪਿਆਰਾ ਹੈ। ਪਰ ਪਿੰਦਾ ਜਦੋਂ ਹੱਥ ਲਾ ਕੇ ਬੜੀ ਤੇਜ਼ ਭੱਜਦਾ ਨਾ, ਫਿਰ ਐ ਡਾਹ ਨਹੀਂ ਦਿੰਦਾ ਜਾਫੀ ਨੂੰ। ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਰੇਡ ਇਹ ਬ੍ਰਹਮ ਵਾਲੀ ਆ, ਗੋਲਡੀ ਹੈ।
ਅਗਲੀ ਕਬੱਡੀ ਗੋਲਡੀ ਬ੍ਰਹਮਵਾਲੀਆ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ। ਸ਼ਾਨ ਡਰਾਈਵਰ ਦਾ ਵੱਡਾ ਧੰਨਵਾਦ ਹੈ। ਸਾਡੇ ਵੀਰ ਲੋਕੋ ਪਿੰਡ ਵਾਲੇ ਬੂਟੇ ਧਾਰੀਵਾਲ ਦਾ ਬਹੁਤ ਬਹੁਤ ਧੰਨਵਾਦ ਹੈ। ਪ੍ਰਦੀਪ ਉਹਨਾਂ ਦਾ ਪੁੱਤਰ ਪੁੱਜਿਆ ਹੈ ਅੱਜ ਦੇ ਇਸ ਕਬੱਡੀ ਕੱਪ ਦੇ ਲਈ। ਸ਼ਾਨ ਡਰਾਈਵਰ ਦਾ ਬਹੁਤ ਵੱਡਾ ਯੋਗਦਾਨ ਹੈ। ਲਓ ਪੁਆਇੰਟ ਮੇਰੇ ਵੀਰੋ ਗੋਲਡੀ ਆਪਣੀ ਟੀਮ ਦੇ ਹਿੱਸੇ ਜੋੜ ਗਏ। ਚੱਲ ਵੀ ਨੌਜਵਾਨ ਹੈ, ਪਾ ਅਗਲੀ ਕਬੱਡੀ। ਇਹ ਕਹਿੰਦੇ ਭੈਣੀ ਬਾਈਏ ਪਿੰਡ ਵਾਲਾ ਇਸ ਸਮੇਂ ਗੋਰਾ ਕਬੱਡੀ ਪਾ ਰਿਹਾ ਹੈ। ਬਿਲਕੁਲ ਰਾਣੀ ਵਾਲੀ ਘੋਨੀ ਦਾ ਇਹ ਸਟਾਈਲ ਆ ਕਬੱਡੀ ਦਾ, ਬਿਲਕੁਲ ਹੂਬਹੂ ਦਿਖ ਰਿਹਾ ਹੈ ਜਿਵੇਂ ਘੋਨੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਵੇ। ਸ਼ੀਰੇ ਪਿੱਥੋਂ ਤੇ ਘੋਨੀ ਦੀ ਜੋੜੀ ਵੀ ਜਿਹੜੀ ਜਾਦੂਗਰਾਂ ਦੀ ਜੋੜੀ ਬੜੀ ਮਸ਼ਹੂਰ ਹੋਈ ਹੈ। ਅਗਲੀ ਕਬੱਡੀ ਗਗਨ ਖੇਡ ਮੈਦਾਨ ਦੇ ਵਿੱਚ ਨਾਗਰਾ ਪਿੰਡ ਜ਼ਿਲ੍ਹੇ ਜਲੰਧਰ ਦੀ ਗੱਲ ਹੈ। ਬਲਜੀਤ ਸਿੰਘ ਜੀ ਬਾਸੀ ਚੜ੍ਹਦਾ ਪੰਜਾਬ ਸੈਕਰਾਮੈਂਟੋ ਵਾਲੇ ਸਾਡੇ ਵੀਰ ਮਾਣ ਕਰਦੇ ਆ, ਵੱਡੇ ਮਾਨ ਸਨਮਾਨ ਹਰ ਵਾਰ ਗਗਨ ਹੋਣਾਂ ਦੇ ਕਰਦੇ ਆ। ਆ ਕਹਿੰਦੇ ਕਿੱਦੜ ਪਿੰਡੀ ਵਾਲਾ ਦਵਿੰਦਰ ਖੇਡ ਮੈਦਾਨ ਦੇ ਵਿੱਚ ਟਰਾਈ ਕਰਦਾ, ਪਰ ਪੁਆਇੰਟ ਇਸ ਸਮੇਂ ਗਗਨ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਚੱਲ ਵੀ ਨੌਜਵਾਨ ਹੈ, ਪਾ ਅਗਲੀ ਕਬੱਡੀ ਹੈਪੀ ਕੋਟ ਭਾਈ ਪਿੰਡ ਹੈ ਇਸ ਗੱਭਰੂ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਇਸ ਸਮੇਂ ਹੈਪੀ ਦੀ ਕੋਟ ਭਾਈ ਵਾਲੇ ਦੀ ਚਾਰ ਜਾਫੀਆਂ ਦੇ ਵਿੱਚੋਂ ਕਹਿੰਦੇ ਮੋਗਾ ਮੱਲੀਆਂ ਵਾਲਾ ਹੈ ਤੇ ਪੁਆਇੰਟ ਇਸ ਸਮੇਂ ਹੈਪੀ ਕੋਟ ਭਾਈ ਵਾਲਾ ਆਪਣੀ ਟੀਮ ਦੇ ਹਿੱਸੇ ਜੋੜ ਗਏ।
ਦੋਨਾਂ ਟੀਮਾਂ ਦੇ ਵਿੱਚ ਸੁਪਰਸਟਾਰ ਖਿਡਾਰੀ, ਕਈ ਖਿਡਾਰੀ ਆ ਜਿਹੜੇ ਇਹਨਾਂ ਦੇ ਵਿੱਚੋਂ ਉਹ ਟਰੱਕ ਚਲਾਉਂਦੇ ਆ ਤੇ ਕਈ ਆ ਜਿਹੜੇ ਉਹ ਡਰਾਈਵਰ ਦਾ ਕੰਮ ਕਰਦੇ ਆ, ਤੇ ਕੋਈ ਫਰੇਮਿੰਗ ਕਰਦਾ, ਕੋਈ ਕੰਕਰੀਟ ਦਾ ਕੰਮ ਕਰਦਾ। ਫਿਰ ਜਿੰਨਾ ਵੀ ਸਮਾਂ ਮਿਲਦਾ, ਸਮੇਂ ਤੋਂ ਸਮਾਂ ਕੱਢ ਕੇ ਇਹ ਮਿਹਨਤ ਕਰਦੇ ਆ, ਫਿਰ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆ ਕੇ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਆ। ਆ ਲੰਬੜ ਆ ਇਹ ਸਿੱਧਵਾਂ ਦੋਨੇ ਵਾਲਾ ਕਿ ਮਾੜੀ ਮੋਟੀ ਜ਼ਿੰਦਗੀ ਜਿਉਣ ਨਹੀਂ ਆਏ ਇੱਥੇ, ਆਪਾਂ ਟਾਈਮ ਵੀ ਟਪਾਉਣ ਨਹੀਂ ਆਏ। ਚਾਂਦੀਆਂ ਦੇ ਵਰਗੇ ਬੇਸ਼ੱਕ ਹਾਂ, ਨਾਮ ਸੋਨੇ 'ਚ ਲਿਖਾ ਕੇ ਹਟਾਂਗੇ। ਛੋਟੇ ਛੋਟੇ ਘਰਾਂ ਵਿੱਚੋਂ ਉੱਠੇ ਆ, ਅਜੇ ਬਹੁਤ ਅੱਗੇ ਜਾ ਕੇ ਖੜਾਂਗੇ। ਲੰਬੜ ਸਿੱਧਵਾਂ ਦੋਨੇ ਵਾਲਾ ਪਾ ਕੱਬਡੀ ਪੁਆਇੰਟ ਆ ਜਿਹੜਾ ਆਪਣੀ
ਇਧਰ ਸਾਡੇ ਵੀਰ ਰਾਜੂ ਐਡਮਿੰਟਨ ਗਿੱਦੜਵਿੰਡੀ ਤੇ ਹੰਤਾ ਗਿੱਦੜਵਿੰਡੀ ਐਲਾਨ ਕਰਦੇ ਆ। ਇਸ ਸਾਲ ਗਿੱਦੜਵਿੰਡੀ ਦੇ ਕੱਬਡੀ ਕੱਪ ਦੇ ਦਵਿੰਦਰ ਦਾ ਮਾਨ ਸਨਮਾਨ ਜਿਹੜਾ ਹਾਰਲੇ ਡੇਵਿਡਸਨ ਮੋਟਰਸਾਈਕਲ ਦੇ ਨਾਲ ਕਰਨਗੇ। ਬਹੁਤ ਬਹੁਤ ਧੰਨਵਾਦ ਸਾਡੇ ਭਰਾਵਾਂ ਦਾ। ਲਓ ਖੇਡ ਮੈਦਾਨ ਦੇ ਵਿੱਚ ਥਾਪੜ ਕੇ ਪੈਂਦਾ ਲੱਕੀ ਦਾ, ਟਰਾਈ ਕਰਦਾ ਡੱਕਣ ਦੀ, ਪਰ ਪੁਆਇੰਟ ਮੇਰੇ ਵੀਰੋ ਰੇਡਰ ਦੇ ਹਿੱਸੇ ਜੁੜ ਗਿਆ। ਚੱਲ ਵੀ ਗੋਲਡੀ ਪਾ ਅਗਲੀ ਕੱਬਡੀ, ਗੋਲਡੀ ਬ੍ਰਹਮ ਵਾਲੀਆ ਖੇਡ ਮੈਦਾਨ ਦੇ ਵਿੱਚ ਅਗਲੀ ਕੱਬਡੀ ਪਾਉਣ ਦੇ ਲਈ ਵਾਧਾ ਹੋਇਆ। ਪਈ ਹੋਈ ਕੱਬਡੀ ਖੇਡ ਮੈਦਾਨ ਦੇ ਵਿੱਚ ਇਸ ਨੌਜਵਾਨ ਗੱਭਰੂ ਗੋਲਡੀ ਬ੍ਰਹਮ ਵਾਲੀਏ ਦੀ ਚਾਰ ਜਾਫੀ ਹੈ ਕਿ ਲੋਹੇ ਜਿਹੇ ਪੱਟ ਹੁਣ ਮਾਰ ਮਾਰ ਥਾਪੀਆਂ, ਛਾਤੀਆਂ ਨਾ ਜਾਣ ਜਦੋਂ ਗਜਾਂ ਵਿੱਚ ਨਾਪੀਆਂ। ਇਹਦਾ ਖਾ ਕੇ ਖੁਰਾਕਾਂ ਏ ਸਰੀਰ ਪੈਂਦਾ ਪਾਲਣਾ, ਸੌਖੀ ਨਹੀਂ ਕੱਬਡੀ ਪੈਂਦੀ ਘਾਲਣੀ ਹੈ ਘਾਲਣਾ, ਲਾਲੀ ਪੈਂਦੀ ਪਿੰਡੇ ਉੱਤੇ ਗਿੱਠ ਗਿੱਠ ਚਾੜਨੀ, ਹਾਰਿਆਂ ਚੋਂ ਲੱਥਦੀ ਨਹੀਂ ਦੁੱਧ ਵਾਲੀ ਕਾੜਨੀ, ਰੱਬ ਵਾਂਗੂ ਪੈਂਦੇ ਫਿਰ ਪੂਜਣੇ ਮੈਦਾਨ ਜੀ, ਫਿਰ ਜਾ ਕੇ ਪੈਂਦੀ ਹੈ ਸ਼ਰੀਰਾਂ ਵਿੱਚ ਜਾਨ ਜੀ, ਮਿਲਦਾ ਹੈ ਕਾਲੇ ਫਿਰ ਮਾਣ ਵਿੱਚ ਜੱਗ ਦੇ, ਮੋੜਾਂ ਉੱਤੇ ਬੈਠਿਆਂ ਦੇ ਵੀਜੇ ਨਹੀਂ ਲੱਗਦੇ, ਕਾਲੇ ਹੋਏ ਗੱਲਾਂ ਨਾਲ ਵੀਜੇ ਨਹੀਂ ਲੱਗਦੇ, ਪੈਰਾ ਕਰਦਾ ਟਰਾਈ ਡੱਕਣ ਦੀ ਰੱਖਣ ਦੀ, ਪਰ ਮੇਰੇ ਵੀਰੋ ਰਸੂਲਪੁਰੀਆ ਪੈਂਦਾ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਜਗਬਾਣੀ ਅਖਬਾਰ ਦੇ ਲਈ ਸਾਡੇ ਵੀਰ ਦਲਵੀਰ ਜੱਲੋ ਵਾਲੀਏ ਦਾ ਵੱਡਾ ਧੰਨਵਾਦ ਹੈ, ਜੋ ਸਾਡੇ ਵੀਰ ਇਲੈਕਟ੍ਰੋਨਿਕ ਮੀਡੀਆ ਦੇ ਲਈ ਕਵਰੇਜ ਕਰ ਰਹੇ ਨੇ। ਅਗਲੀ ਕੱਬਡੀ ਗਗਨ ਖੇਡ ਮੈਦਾਨ ਦੇ ਵਿੱਚ ਨਾਗਰੇ ਵਾਲਾ ਪਾਉਣ ਦੇ ਲਈ ਵਧਦਾ ਹੋਇਆ।
ਗਗਨ ਨਾਗਰਾ ਇਸ ਵੇਲੇ ਆ ਖਿਡਾਰੀ ਦਾ ਐਲਾਨ ਹੋਇਆ ਹੁਣੇ ਹੁਣੇ ਵੀ ਮੁੰਡੇ ਨੂੰ ਹਾਰਲੇ ਦਿੱਤਾ ਜਾਣਾ, ਬਣਾ ਦੇ ਗੱਲ ਗਿੱਦੜ ਪਿੰਡੀ ਵਾਲਿਆ। ਪਰ ਗਗਨ ਇੱਕ ਤਕੜਾ ਅੰਕ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲਾ ਮੈਚ ਜਿਹੜੀਆਂ ਟੀਮਾਂ ਦਾ ਪੰਮਾ ਜੀ ਪਲੀਜ਼ ਸਾਨੂੰ ਜ਼ਰੂਰ ਦੱਸ ਦਈਏ ਆਪਾਂ। ਹੁਣ ਮੌਸਮ ਆਪਣਾ ਸਾਥ ਦੇ ਰਿਹਾ। ਇਧਰ ਅਗਲੀ ਰੇਡ ਪਾਉਣ ਦੇ ਲਈ ਇਹ ਗੋਰਾ ਤੇ ਭੈਣੀ ਵਾਹੀ ਵਾਲਾ ਨੌਜਵਾਨ ਕੱਬਡੀ ਪਾਉਣ ਦੇ ਲਈ ਵਧਿਆ ਹੋਇਆ। ਮਾਣ ਨੰਗਲ ਵਾਲੇ ਲੱਭੀ ਨੂੰ ਇਸ ਨੌਜਵਾਨ ਦੀ ਖੇਡ ਤੇ ਥਾਪੜ ਕੇ ਵਾਲਾ ਲੱਕੀ। ਇਹ ਕੀ ਮੁੰਡਾ ਕਹਿੰਦੇ ਇੱਕ ਸਾਲ ਪੰਜਾਬ ਕੱਬਡੀ ਐਸੋਸੀਏਸ਼ਨ ਦੇ
ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਜਸਕਰਨ ਬਰਾੜ ਜੀ ਤੇ ਨਾਲ ਸ਼ਰਨ ਬਰਾੜ ਜੀ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਹੈ। ਬੀਕਾਨੇਰ ਰੈਸਟੋਰੈਂਟ ਤੇ ਬੈਂਸੀ ਬੈਂਕਟ ਹਾਲ ਤੋਂ ਰਾਜਪਾਲ ਸਿੱਧੂ ਜੀ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਸਾਡੇ ਭਰਾਵਾਂ ਦਾ। ਕਰਮਪਾਲ ਸਿੰਘ ਜੀ ਸਿੱਧੂ ਲੰਡੇ ਕੇ ਅੱਜ ਦਸ਼ਮੇਸ਼ ਗੁਰੂ ਘਰ ਵੱਲੋਂ ਲੰਗਰ ਲਗਾਇਆ ਗਿਆ ਹੈ। ਉਹ ਫੂਡ ਟਰੱਕ ਜਿਹੜਾ ਸਰਦਾਰ ਟਹਿਲ ਸਿੰਘ ਜੀ ਸਿੱਧੂ ਦੀ ਯਾਦ ਦੇ ਵਿੱਚ ਇਹਨਾਂ ਦੋਨਾਂ ਭਰਾਵਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਲਈ ਦਿੱਤਾ ਗਿਆ ਹੈ। ਪਹਿਲੀ ਵਾਰੀ ਕੈਨੇਡਾ ਦੇ ਵਿੱਚ ਬੜੇ ਟੂਰਨਾਮੈਂਟਾਂ ਤੇ ਜਾਈਦਾ ਹੈ, ਗੁਰੂ ਘਰ ਵੱਲੋਂ ਫੂਡ ਟਰੱਕ ਜਿਹੜਾ ਅੱਜ ਸਾਰੀ ਸੰਗਤ ਦੇ ਵਿੱਚੋਂ ਲੰਗਰ ਵਰਤਿਆ ਹੈ, ਇਸ ਪਰਿਵਾਰ ਵੱਲੋਂ ਦਿੱਤਾ ਗਿਆ ਹੈ। ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਇਸ ਪਰਿਵਾਰ ਦਾ। ਰਾਜਪਾਲ ਸਿੰਘ ਜੀ ਸਿੱਧੂ ਲੰਡੇਕੇ, ਕਰਮਪਾਲ ਸਿੰਘ ਜੀ ਸਿੱਧੂ ਲੰਡੇਕੇ ਆਪਣੇ ਪਿਤਾ ਸਵਰਗੀ ਸਰਦਾਰ ਟਹਿਲ ਸਿੰਘ ਜੀ ਸਿੱਧੂ ਦੀ ਯਾਦ ਦੇ ਵਿੱਚ ਇਹ ਫੂਡ ਟਰੱਕ ਦਾਨ ਦਿੱਤਾ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਕਹਿੰਦੇ ਗੋਲਡੀ ਪਾਉਣ ਦੇ ਲਈ ਵਧਿਆ ਤੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਰਵੇ ਸਿਰ ਤੇ, ਰੱਬ ਅੱਗੇ ਇਹੋ ਅਰਦਾਸ ਕਰੀਏ, ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਮਾਂ ਬਾਪ ਕਦੇ ਨਾ ਨਾਰਾਜ਼ ਕਰੀਏ, ਮਾਂ ਬਾਪ ਕਦੇ ਨਾ ਨਾਰਾਜ਼ ਕਰੀਏ।
ਸਾਲੀ ਲਾਈਨ ਲੱਗੀ ਹੁੰਦੀ, ਇੱਕ ਮਗਰ ਹੋਰ ਆ ਗਿਆ। ਆ ਜਾਂਦਾ ਇੱਕ ਮਗਰ ਹੋਰ ਆ ਗਿਆ ਲਾਈਨ।
ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈਂਦੀ ਇਸ ਨੌਜਵਾਨ ਦੀ ਮਨਿੰਦਰ ਪੱਡਾ।
ਇਹ ਮੱਤਾ ਬੌਲੀ ਵਾਲਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ 'ਚ ਬੋਲਿਆ ਹੋਇਆ ਧਾਵਾ ਆ ਮਨੀ ਆ ਦੋਲੋ ਨੰਗਲ ਵਾਲਾ, ਪਰ ਪੁਆਇੰਟ ਆ ਜਿਹੜਾ ਮੱਤੇ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਕੈਲਗਰੀ ਦੇ ਵਿੱਚ ਹਰ ਸਾਲ ਕਈ ਕੱਪ ਖੇਡੇ ਜਾਂਦੇ ਆ, ਪਰ ਇਸ ਸਾਲ ਦਾ ਜਿਹੜਾ ਇਹ ਪਹਿਲਾ ਕਬੱਡੀ ਦਾ ਕੱਪ ਆ, ਉਹਦੀ ਸ਼ੁਰੂਆਤ ਹੋ ਚੁੱਕੀ ਆ। ਪੰਜਾਬੀ ਕਮਿਊਨਿਟੀ ਵੱਡੀ ਤਾਦਾਦ ਦੇ ਵਿੱਚ ਰਹਿੰਦੀ ਹੈ ਇਸ ਨਾਰਥ ਈਸਟ ਇਲਾਕੇ ਦੇ ਵਿੱਚ, ਤੇ ਅੱਜ ਮਾਂ ਖੇਡ ਕਬੱਡੀ ਦਾ ਪਹਿਲਾ ਕੱਪ ਆ। ਉਧਰ ਰਾਜਪਾਲ ਸਿੰਘ ਜੀ ਸਿੱਧੂ ਸਾਡੇ ਦਰਮਿਆਨ ਆਏ ਆ, ਅਸੀਂ ਜੀ ਆਇਆਂ ਨੂੰ ਆਖ ਰਹੇ ਆ। ਬੈਸਟ ਬਾਏ ਫਰਨੀਚਰ ਤੋਂ ਕਰਮਪਾਲ ਸਿੰਘ ਜੀ ਸਿੱਧੂ ਲੰਡੇ ਕੇ, ਉਹਨਾਂ ਦਾ ਵੀ ਅੱਜ ਦੇ ਕੱਪ ਦੇ ਲਈ ਬਹੁਤ ਵੱਡਾ ਯੋਗਦਾਨ ਆ। ਇਹ ਗਗਨ ਨਾਗਰਾ ਅਗਲੀ ਰੇਡ ਪਾ ਕੇ ਪੁਆਇੰਟ ਆ ਜਿਹੜਾ ਨੌਜਵਾਨ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ।
ਹਾਂਜੀ, ਬਹੁਤ ਬਹੁਤ ਧੰਨਵਾਦ। ਕੈਪੀਟਲ ਸਾਈਡਿੰਗ ਦੇ ਮਨਿੰਦਰ ਪੱਡਾ, ਚਰਨ ਘੋਲੀਆ ਤੇ ਨਾਲ ਗੁਰੀ ਧਾਲੀਵਾਲ ਸਾਡੇ ਵੀਰਾਂ ਦਾ ਹੈ, ਇਹਨਾਂ ਦੇ ਵੀ ਚਰਨ ਔਜਲਾ। ਬਹੁਤ ਬਹੁਤ ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਵੀਰਾਂ ਨੇ ਤਿਲ ਫੁੱਲ ਮਾਇਆ ਜਿਹੜੀ ਅੱਜ ਇਸ ਕਬੱਡੀ ਕੱਪ ਲਈ ਦਿੱਤੀ ਹੈ। ਲਓ ਖੇਡ ਮੈਦਾਨ ਦੇ ਵਿੱਚ ਗੋਰਾ ਕਬੱਡੀ ਪਾ ਰਿਹਾ ਹੈ, ਅਸਮਾਨ ਦੇ ਵਿੱਚ ਜਹਾਜ਼ ਉੱਡਿਆ ਜਾ ਰਿਹਾ ਹੈ, ਵੈਸਟ ਜੈਟ ਲੈਂਡ ਕਰ ਰਿਹਾ ਹੈ, ਪਰ ਗੋਰਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਮਾਲਵਾ ਦੀ ਟੀਮ ਦੇ ਹਿੱਸੇ ਪੁਆਇੰਟ ਜੋੜ ਗਿਆ ਹੈ। ਅਗਲੀ ਕਬੱਡੀ ਲੰਬੜ ਸਿੱਧਵਾਂ ਦੋਨਾਂ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਪਤਲਾ ਜਿਹਾ ਸਰੀਰ ਮੁੰਡੇ ਦਾ ਰਬੜ ਵਾਂਗ ਲਚਕੀਲਾ ਏ, ਵਿੱਚ ਮੈਦਾਨੀ ਤੋਰਾਂ ਤੁਰਦਾ ਤੁਰੇ ਜੋ ਨਾਗ ਨਸ਼ੀਲਾ ਏ, ਵਿੱਚ ਮੈਦਾਨੀ ਤੋਰਾਂ ਤੁਰਦਾ ਤੁਰੇ ਜੋ ਨਾਗ ਨਸ਼ੀਲਾ ਏ। ਲਓ ਲੰਬੜ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਚੱਲ ਵੀ ਹੈਪੀ ਪਾ ਅਗਲੀ ਕਬੱਡੀ, ਕੋਟ ਭਾਈ ਵਾਲਾ ਹੈਪੀ ਕਬੱਡੀ ਪਾ ਰਿਹਾ ਹੈ।
ਅਗਲੀ ਰੇਡ ਪਾਉਣ ਦੇ ਲਈ ਹੈਪੀ ਕੋਟ ਭਾਈ ਵਾਲਾ ਬੋਲਿਆ ਹੋਇਆ ਧਾਵਾ ਆ ਬੁੱਗਾ ਮੱਲੀਆਂ ਵਾਲਾ, ਪਰ ਹੈਪੀ ਨੇ ਵੀ ਇਸ ਮੈਚ ਦੇ ਵਿੱਚ ਬਹੁਤ ਟੌਪ ਦੀਆਂ ਕਬੱਡੀਆਂ ਪਾਈਆਂ। ਅਗਲੀ ਰੇਡ ਪਾਉਣ ਦੇ ਲਈ ਕਿਹੜਾ ਖਿਡਾਰੀ? ਬ੍ਰਹਮਲ ਪਿੰਡ ਤਲਵਿੰਦਰ ਸਿੰਘ ਸੋਨੂ ਜੰਪ ਦਾ ਪਿੰਡ ਹੈ। ਇਹਦਾ ਪਿਆਰ ਕਹਿੰਦੇ ਕੋਟਲੀ ਵਾਲੇ ਯਾਰ ਦੇ ਨਾਲ ਵੀ ਹੈ। ਇਹ ਬ੍ਰਹਮ ਵਾਲੀਆ ਗੋਲਡੀ ਹੈ। ਹੁਣ ਚਾਰਾਂ ਦੇ ਵਿੱਚੋਂ ਕਿ ਚਿੱਤ ਨਹੀਂ ਉਹ ਬੰਦੇ ਨੂੰ ਡਲਾਉਣਾ ਚਾਹੀਦਾ, ਜੋ ਮਿੱਥਿਆ ਮਕਾਮ ਸਦਾ ਪਾਉਣਾ ਚਾਹੀਦਾ। ਕਿ ਰੱਖ ਲੱਖੇ ਸਿੱਧਵਾਂ ਭਰੋਸੇ ਰੱਬ ਤੇ, ਕਰ ਮਿਹਨਤਾਂ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ। ਅਖਾੜੇ ਵਾਲਾ ਕਹਿੰਦਾ ਮੈਨੂੰ ਛੱਡੋ ਯਾਰਾ, ਮੈਂ ਵੇਖਦਾ ਦੋ ਹੱਥ ਕਰਕੇ ਆ ਤੇਰਾ ਖੜਕਾ। ਬੱਲੇ ਬੱਲੇ ਬੱਲੇ, ਬਾਹਰ ਨਿੱਕਿਆ, ਬਾਹਰ ਨਿੱਕਿਆ।
ਵਾਹ, ਉਹ ਨਿੱਕਿਆ
ਇਹ ਪਾਉਣਾ ਭੰਗੜਾ ਤੇ ਖੇਡਣੀ ਕੱਬਡੀ, ਦੋ ਸ਼ੌਕ ਮਿੱਤਰਾਂ ਦੇ।
ਦੋ ਸ਼ੌਕ ਮਿੱਤਰਾਂ ਦੇ।
ਜਿਹਨੂੰ ਜਿਹਨੂੰ ਇਹ ਪੁਆਇੰਟ ਦਾ ਨਜ਼ਾਰਾ ਹੈ, ਤਾੜੀਆਂ ਮਾਰ ਕੇ ਦੱਸਿਓ ਜਰਾ।
ਅਗਲੀ ਕੱਬਡੀ ਰਸੂਲਪੁਰੀ ਖੇਡ ਮੈਦਾਨ ਦੇ ਵਿੱਚ ਪਿੰਦਾ ਕੱਬਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਮਹਿਤਿਆਣਾ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਦਾ ਏਰੀਆ ਹੈ, ਖਾਲਸੇ ਲਈ ਬੜੀ ਸ਼ਾਨਾਮੰਦੀ ਉਹ ਧਰਤੀ ਹੈ ਕਿ ਚੰਨ ਮਾਤਾ ਗੁਜਰੀ ਦਾ ਬੈਠਾ ਕੰਢਿਆਂ ਦੀ ਸੇਜ ਵਸਾਈ, ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੰਦਰਾਂ ਦੀ ਆਈ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕੱਬਡੀ ਗਗਨ ਪਾਉਣ ਦੇ ਲਈ ਵਾਧਾ ਹੋਇਆ ਹੈ। ਸਿਟੀ ਕਾਰਪੇਟ ਤੋਂ ਸਾਡੇ ਵੀਰ ਜੀਤ ਗਿੱਲ ਦੇ ਨਾਲ ਨਵੀਨ ਜੀ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਭਰਾਵਾਂ ਦਾ, ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਇਹਨਾਂ ਭਰਾਵਾਂ ਦਾ ਹੈ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕੱਬਡੀ, ਇਹ ਕਹਿੰਦੇ ਨਿੱਕਾ ਹੈ, ਇਸ ਸਮੇਂ ਚੰਦ ਪੁਰਾਣੇ ਵਾਲਾ ਹੈ, ਪਰ ਪੁਆਇੰਟ ਗਗਨ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਚੱਲ ਵੀ ਹੈਪੀ, ਪਾ ਅਗਲੀ ਕੱਬਡੀ, ਕੋਟ ਭਾਈ ਵਾਲਾ ਹੈਪੀ ਖੇਡ ਮੈਦਾਨ ਦੇ ਵਿੱਚ ਕੱਬਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਕਿ ਰਾਤ ਚਾਨਣੀ ਮੈਂ ਤੁਰਾਂ, ਨਾਲ ਤੁਰੇ ਪਰਛਾਵਾਂ, ਨੀ ਜਿੰਦੇ ਮੇਰੀਏ, ਪਰਛਾਵੇਂ ਨਾਲ ਨਾਲ ਚੱਲ ਰਹੇ ਆ। ਇਧਰ ਕਹਿੰਦੇ ਆਇਆ ਬੁੱਗਾ ਮੱਲੀਆਂ ਵਾਲਾ ਹੈ, ਪਰ ਹੈਪੀ ਕੋਟ ਭਾਈ ਜ਼ਿਲ੍ਹੇ ਬਠਿੰਡੇ ਵਾਲਾ ਨੌਜਵਾਨ ਗੱਭਰੂ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਕੱਬਡੀ ਲੰਬੜ ਪਾਉਣ ਦੇ ਲਈ ਵਾਧਾ ਹੋਇਆ।
ਸਿੱਧਵਾਂ ਦੋਨੇ ਵਾਲੇ ਲੰਬੜ ਨੇ ਅਗਲੀ ਰੇਡ ਪਾ ਦਿੱਤੀ ਆ। ਹੁਣ ਚਾਰਾਂ ਦੇ ਵਿੱਚੋਂ ਕੌਣ? ਅਮਰੀਕ ਸਿੰਘ ਲੱਡੂ ਦਾ ਪਿੰਡ ਹੈ, ਜੱਸਾ ਮਹਾਨ ਖਿਡਾਰੀ ਆ, ਸਿੱਧਵਾਂ ਦੋਨੇ ਦੇ ਨੇਕੀ ਵਰਗੇ ਬਹੁਤ ਸਟਾਰ। ਪਰ ਵੇਖੀਏ ਪੁਆਇੰਟ ਆ ਜਿਹੜਾ ਇਹ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਅਗਲੀ ਰੇਡ ਪਾਉਣ ਦੇ ਲਈ ਇਹ ਭੈਣੀ ਬਾਈ ਵਾਲਾ ਗੋਰਾ, ਭਾਈ ਰੂਪੇ ਦਾ ਕਿਰਨੀ, ਸਿੱਪੀ ਤੇ ਗੋਲੀ ਵਰਗੇ। ਜਦੋਂ ਜਾਦਾ ਤੇ ਪਾਲੀ ਪਹਿਲੇ ਸਾਲ 70 ਕਿਲੋ ਦੇ ਵਿੱਚ ਆਏ, ਉਹ ਸਾਲ ਵੀ ਕਹਿੰਦੇ ਕੱਬਡੀ 75 ਵਾਲੇ, 70 ਵਾਲੇ ਬਹੁਤ ਸਾਰੇ ਸੁਪਰਸਟਾਰ ਜਿਹੜੇ ਉਦੋਂ ਕੈਨੇਡਾ ਦੇ ਵਿੱਚ 155 ਪਾਉਂਡ ਦੇ ਵੀ ਜਿਹੜੇ ਉਹ ਖਿਡਾਰੀ ਉਹ ਪੰਜਾਬ ਤੋਂ ਆਉਂਦੇ ਸਨ। ਪਰ ਅਗਲੀ ਰੇਡ ਨੌਜਵਾਨ ਖਿਡਾਰੀ ਇਸ ਵੇਲੇ ਇਹ ਗਗਨ ਨਾਗਰਾ। ਪਹਿਲੇ ਸਾਲ ਆ ਨੌਜਵਾਨ ਦੀ ਜਦੋਂ ਚੋਣ ਹੋਈ ਤੇ ਕਹਿੰਦੇ ਗਾਜੀਪੁਰ ਦੇ ਜਤਿੰਦਰ ਸਿੰਘ ਲੱਖੇ ਨੇ ਚੋਣ ਕੀਤੀ ਨੌਜਵਾਨ ਗਗਨ ਨਾਗਰਾ। ਪਰ ਗਗਨ ਇਹਦਾ ਰਾਏਕੋਟ ਦੇ ਲਾਗੇ ਨੱਥੋਵਾਲ ਪਿੰਡ। ਪਰ ਵੇਖੀਏ ਪੁਆਇੰਟ ਜਿਹੜਾ ਗਗਨ ਨਾਗਰਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਜਿੰਨੇ ਵੀ ਦਰਸ਼ਕ ਅੱਜ ਦਾ ਕੱਬਡੀ ਕੱਪ ਵੇਖਣ ਆਇਆ, ਈਗਲ ਕੱਬਡੀ ਫੈਡਰੇਸ਼ਨ ਦੇ ਵੱਲੋਂ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਦੁਨੀਆ ਦੇ ਸਟਾਰ।
ਹਾਂਜੀ, ਬਹੁਤ ਬਹੁਤ ਧੰਨਵਾਦ ਸਾਡੇ ਵੀਰ ਅੰਮ੍ਰਿਤਸਰੀ ਤੜਕਾ ਦੇ ਸੱਭਿਆਚਾਰ ਦਾ ਸਿਰਕੱਢ ਪ੍ਰਮੋਟਰ ਹੈ ਕੈਲਗਰੀ ਦਾ ਸਾਡਾ ਵੀਰ ਜੱਸੀ, ਬਹੁਤ ਬਹੁਤ ਧੰਨਵਾਦ। ਅੰਮ੍ਰਿਤਸਰੀ ਤੜਕਾ ਬੜਾ ਵਧੀਆ ਰੈਸਟੋਰੈਂਟ ਹੈ। ਇਧਰ ਖੇਡ ਮੈਦਾਨ ਦੇ ਵਿੱਚ ਲੰਬੜ ਕਬੱਡੀ ਪਾ ਰਿਹਾ ਹੈ ਸ਼ਰਨ ਬਰਾੜ ਜੀ, ਨਾਲ ਜਸਕਰਨ ਬਰਾੜ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਬਹੁਤ ਬਹੁਤ ਧੰਨਵਾਦ ਸਾਰੀਆਂ ਸ਼ਖਸੀਅਤਾਂ ਦਾ ਜਿਨ੍ਹਾਂ ਦਾ ਇੱਕ ਇੱਕ ਡਾਲਰ ਦਾ ਵੀ ਯੋਗਦਾਨ ਇਸ ਕਬੱਡੀ ਕੱਪ ਲਈ ਹੈ। ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਅਗਲੀ ਕਬੱਡੀ ਰਸੂਲਪੁਰੀਆ ਪਿੰਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਪੁਆਇੰਟ ਆ ਜਿਹੜਾ ਰਸੂਲਪੁਰੀਆ ਪਿੰਦਾ ਮਾਰਦਾ ਹੋਇਆ ਪੱਟਾਂ ਤੇ ਥਾਪੀਆਂ। ਪੁਆਇੰਟ ਆ ਜਿਹੜਾ ਇਹ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਲਗਾਤਾਰ ਜਿਹੜੇ ਜਹਾਜ਼ ਆ ਉਹ ਏਅਰਪੋਰਟ ਤੇ ਆ ਰਹੇ ਆ, ਕਦੇ ਯੂਨਾਈਟਿਡ ਏਅਰਲਾਈਨ ਦਾ, ਕਦੇ ਵੈਸਟਜੈਟ ਦਾ, ਤੇ ਕਦੇ ਮੈਦਾਨ ਦੇ ਵਿੱਚ ਵੇਖੀਏ ਦੁਆਬੇ ਵਾਲਾ ਕਬੱਡੀ ਪਾ ਰਿਹਾ, ਕਦੇ ਮਾਝੇ ਵਾਲਾ। ਪਰ ਅੱਜ ਜਿਹੜੀਆਂ ਬ੍ਰਹਮ ਵਾਲੀਆਂ ਗੋਲਡੀ ਨੇ ਕਬੱਡੀਆਂ ਪਾਈਆਂ ਨਾ, ਇਹ ਮੇਰਾ ਖਿਆਲ ਆ ਵੀ ਨੌਜਵਾਨ ਏਦਾਂ ਜਿਵੇਂ ਕੰਟੀਨਿਊ ਮਿਹਨਤ ਕਰਦਾ ਹੋਵੇ। ਪਰ ਅਗਲੀ ਰੇਡ ਇਹ ਕੋਟ ਭਾਈ ਵਾਲਾ ਹੈਪੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਕੰਨੀ ਤੇ ਜੋਧਪੁਰ ਚੀਮੇ ਵਾਲਾ ਚੀਮਾ ਲੱਗਿਆ ਹੋਇਆ।
ਹੈਲੋ, ਸਾਡੇ ਦਰਮਿਆਨ ਅਮਰਤ ਬਿਰਦੀ ਜੀ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਜੋ ਉਹਨਾਂ ਨੇ ਐਮਸੀ ਕਰਨੀ ਹੈ। ਬਹੁਤ ਬਹੁਤ ਧੰਨਵਾਦ ਅਮਰਤ ਬਿਰਦੀ ਜੀ ਦਾ।
ਇਧਰ ਨੌਜਵਾਨ
ਸਿੰਮੀ ਸੰਧੇਵਾਲੀਆ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਜੱਸੀ ਉਹਨਾਂ ਦਾ ਇਧਰ ਪ੍ਰੋਗਰਾਮ ਗਾਇਕੀ ਦਾ ਸੱਭਿਆਚਾਰਕ ਮੇਲਾ ਵੀ ਹੈ ਅੱਜ ਨਾਲ। ਪੰਮੇ ਉਹਨਾਂ ਦਾ ਬੜਾ ਧੰਨਵਾਦ ਹੈ। ਪੰਮਾ ਸਾਡਾ ਵੀਰ ਸੇਖ ਦੌਲਤ ਆਪਣੇ ਸਮੇਂ ਦੇ ਵਿੱਚ ਤਕੜੀ ਕਬੱਡੀ ਖੇਡਿਆ ਹੈ, ਸ਼ੇਰਪੁਰੇ ਦੀ ਟੀਮ ਦੀ ਚੜ੍ਹਤ ਰਹੀ ਹੈ। ਇਧਰ ਕਰਮਪਾਲ ਸਿੱਧੂ ਲੰਡੇ ਕੇ ਸਾਡਾ ਵੀਰ ਪੁੱਜ ਗਿਆ, ਬਹੁਤ ਸਤਿਕਾਰ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਕਰਮਪਾਲ ਸਿੱਧੂ ਲੰਡੇਕੇ ਦਾ, ਨਾਲ ਸਾਡੇ ਵੀਰ ਤਰਸੇਮ ਹੁਣੀ, ਬਹੁਤ ਬਹੁਤ ਧੰਨਵਾਦ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਗਗਨ ਪਾਉਣ ਦੇ ਲਈ ਵਧਿਆ ਹੋਇਆ। ਵਾਹ, ਉਹ ਗਗਨ ਸਿੰਘ ਅਮਰੀਕਾ ਦੇ ਵਿੱਚ ਖੇਡਦਾ ਹੈ। ਬਲਜੀਤ ਸਿੰਘ ਬਾਸੀ ਉਹਨਾਂ ਦੇ ਲਈ ਚੜ੍ਹਦਾ ਪੰਜਾਬ ਸਪੋਰਟਸ ਕਲੱਬ ਸੈਕਰਾਮੈਂਟੋ। ਲਓ ਖੇਡ ਮੈਦਾਨ ਦੇ ਵਿੱਚ ਕਿ ਬਠਿੰਡੇ ਵਾਲੇ ਰਫਲਾ ਰੱਖਣ ਦੇ ਸ਼ੌਂਕੀ, ਪਰ ਆ ਗੱਭਰੂ ਹੈ ਇਸ ਸਮੇਂ ਜਾਦੂਗਰ, ਵਜਨੀ ਕਬੱਡੀ ਤਕੜੀ ਖੇਡੀ ਹੈ ਇਸ ਗੱਭਰੂ ਨੇ। ਇਹ ਕਹਿੰਦੇ ਇਸ ਸਮੇਂ ਕਬੱਡੀ ਪਾ ਰਿਹਾ ਹੈ, ਗੋਰਾ ਭੈਣੀ ਬਾਈਆਂ ਪੈਂਦਾ ਹੈ ਇਸ ਨੌਜਵਾਨ ਦਾ। ਲਓ ਖੇਡ ਮੈਦਾਨ ਦੇ ਵਿੱਚ ਬੱਲੀਆਂ ਵਾਲੇ ਸਾਬੀ ਦਾ ਪੇਂਡੂ ਬੁੱਗਾ ਲਾਗੇ ਜੱਫਾ ਇਸ ਸਮੇਂ।
ਪਰ ਭਾਜੀ ਨੇ ਇਸ਼ਾਰਾ ਕਰ ਦਿੱਤਾ ਵੀ ਪਹਿਲੇ ਟੱਚ ਆ ਜਿਹੜਾ ਉਹ ਦੂਜੇ ਜਾਫੀ ਨੂੰ ਹੋਇਆ, ਪਿਆਰੇ ਨੂੰ। ਪੁਆਇੰਟ ਆ ਜਿਹੜਾ ਇਹ ਨੌਜਵਾਨ ਗੱਭਰੂ ਇਸ ਵੇਲੇ ਗੋਰਾ ਭੈਣੀ ਬਾਹੀਏ ਵਾਲਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਪਿਆ। ਕਰਮਪਾਲ ਸਿੰਘ ਜੀ ਸਿੱਧੂ ਲੰਡੇ ਕੇ ਬੈਸਟ ਬਾਈ ਫਰਨੀਚਰ ਦਾ ਇੱਕ ਬਹੁਤ ਵੱਡਾ ਨਾਂ, ਉਹ ਵੀ ਸਾਡੇ ਦਰਮਿਆਨ ਆਇਆ ਸੀ। ਜੀ ਆਇਆਂ ਨੂੰ ਆਖ ਰਹੇ ਆ। ਆ ਲੰਬੜ ਇਹ ਸਿੱਧਵਾਂ ਦੋਦੇ ਵਾਲਾ, ਇਹ ਪਹਿਲੀ ਵਾਰ 2017 ਦੇ ਵਿੱਚ ਬਾਬਾ ਕਾਹਨਦਾਸ ਦੀ ਖੇਡ ਕਲੱਬ ਦੇ ਵੱਲੋਂ ਖੇਡਣ ਕੈਨੇਡਾ ਦੀ ਧਰਤੀ ਤੇ ਆਇਆ। ਪਰ ਕੌਣ? ਇਹ ਤਲਵੰਡੀ ਵਾਲਾ ਇਹ ਨੌਜਵਾਨ ਰਮਨਾ ਇਸ ਵੇਲੇ ਹੁਣ ਫੜਿਆ ਗਿਆ ਲੱਕ, ਲੱਗਿਆ ਪਿਆ ਜ਼ੋਰ, ਬਣਾਤਾ ਕਲੈਰੀ ਮੋਰ। ਲੰਬੜ ਤੇ ਰਮਨੇ ਦੇ ਦਰਮਿਆਨ ਟੱਕਰ ਆ। ਉਧਰ ਕਹਿੰਦੇ ਇਸ਼ਾਰਾ ਹੋ ਗਿਆ ਵੀ ਪੁਆਇੰਟ ਜਿਹੜਾ ਕਾਮਨ ਆ। ਅਗਲੀ ਰੇਡ ਪਾਉਣ ਦੇ ਲਈ ਹੈਪੀ ਕੋਟ ਭਾਈ ਵਾਲਾ ਫੇਰ ਤਿਆਰ ਬਰ ਤਿਆਰ ਆ।
ਅਗਲੀ ਕੱਬਡੀ ਖੇਡ ਮੈਦਾਨ ਦੇ ਵਿੱਚ ਹੈਪੀ ਪਾਉਣ ਦੇ ਲਈ ਵਾਧਾ ਹੋਇਆ ਹੈ। ਕੋਟ ਭਾਈ ਪਿੰਡ ਹੈ ਇਸ ਨੌਜਵਾਨ ਗੱਭਰੂ ਦਾ ਹੈ। ਇਸ ਸਮੇਂ ਹੈਪੀ ਕੱਬਡੀ ਪਾ ਰਿਹਾ ਹੈ। ਈਗਲ ਸਪੋਰਟਸ ਕਲੱਬ ਕੱਬਡੀ ਫੈਡਰੇਸ਼ਨ ਦਾ ਮੇਲਾ ਹੈ। ਪੰਮੇ ਹੁਣੀ ਸਾਡਾ ਵੀਰ ਪੰਮਾ ਧੂਰਕੋਟ ਰਣਸੀ ਤੇ ਨਾਲ ਰਾਮ ਭੋਲੀ ਹੈ, ਸੱਤਾ ਕਲਿਆਣ ਹੈ। ਸਾਰੇ ਵੀਰਾਂ ਦਾ ਵੱਡਾ ਧੰਨਵਾਦ ਹੈ ਜਿਨ੍ਹਾਂ ਦਾ ਇਹ ਕੱਬਡੀ ਕੱਪ ਮੇਰੇ ਵੀਰੋ ਅੱਜ ਭੱਜ ਉੱਥੇ ਹੈ। ਪਹਿਲਾਂ ਮੌਸਮ ਦੇ ਵਿੱਚ ਥੋੜੀ ਖਰਾਬੀ ਸੀ, ਪਰ ਹੁਣ ਮਹਾਰਾਜ ਨੇ ਮਿਹਰ ਕੀਤੀ ਹੈ। ਬਹੁਤ ਬਹੁਤ ਧੰਨਵਾਦ ਉਸ ਪ੍ਰਮਾਤਮਾ ਦਾ ਹੈ।
ਇੱਕ ਇੱਕ ਰੇਡ ਬਾਕੀ ਦਰਸ਼ਕ ਵੀਰੋ, ਮੈਚ ਐਨ ਬਰਾਬਰੀ ਤੇ।
ਬਹੁਤ
ਹੁਣ ਗਗਨ ਨਾਗਰੇ ਦੀ ਰੇਡ, ਜਿੱਤਾਂ ਹਾਰਾਂ ਦੇ ਫੈਸਲੇ ਇੱਕ ਡੇਢ ਅੰਕ ਤੇ ਹੀ ਹੋਣਗੇ। ਹੁਣ ਗੱਲ ਕੀ ਬਣਦੀ ਆ? ਖਾੜੇ ਵਾਲਾ ਨਿੱਕਾ ਖੇਡ ਮੈਦਾਨ ਦੇ ਵਿੱਚ ਦਿਸਣ ਨਹੀਂ ਦਿੰਦਾ ਕਹਿੰਦੇ ਜਾਫੀ ਨੂੰ ਪਹਾੜਾ। ਖੇਡ ਮੈਦਾਨ ਦੇ ਵਿੱਚ ਨਿੱਕਾ ਇਹਦਾ ਪਿੰਡ ਆ ਖਾੜਾ, ਅੜ ਗਿਆ ਅੜ ਗਿਆ, ਪਰ ਗਗਨ ਨਾਗਰਾ ਹੋ ਜਾਂਦਾ ਭੱਜਿਆ ਇਸ ਵੇਲੇ।
ਵਾਹ,
ਪੁਆਇੰਟ ਰੇਡਰ ਦਾ ਲਾਸਟ ਰੇਡ ਭੈਣੀ ਬਾਈ ਵਾਲੇ ਗੋਰੇ ਦੀ। ਲੈ ਵੀ ਸੱਤਿਆ, ਕਿੰਨੇ ਕਿੰਨੇ ਕੁ ਪੁਆਇੰਟ ਆ ਦੱਸੀ ਜਰਾ। ਮੈਨੂੰ ਲੱਗਦਾ ਵੀ ਮੈਚ ਬਰਾਬਰੀ ਤੇ। ਗੋਰੇ ਦੀ ਰੇਡ ਹੁਣ ਇੱਕ ਕੰਨੀ ਤੇ ਚੀਮਾ ਲੱਗਿਆ ਹੋਇਆ, ਲੱਕੀ ਆ ਥਾਪੜ ਕੇ ਵਾਲਾ, ਦੋਲੋ ਨੰਗਲ ਵਾਲੇ ਮਨੀ ਨੇ। ਲੱਗਦਾ ਕਮਾਲ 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 ਕਿ ਰੁਤਬਾ ਨੀ ਵੇਖ ਪਤੰਦਰ ਦਾ, ਜਿਵੇਂ ਤੁਰੇ ਨੀ ਡਾਕੂ ਚੰਬਲ ਦਾ, ਕੀ ਕੁਝ ਨਹੀਂ ਲੰਘਾਤਾ ਪੁਲਾਂ ਥੱਲੋਂ, ਇਹ ਤੇ ਡੈਮ ਜਾਣਦਾ ਨੰਗਲ ਦਾ। ਮੈਚ ਸਮਾਪਤ। ਜਿਹਨੂੰ ਜਿਹਨੂੰ ਇਹ ਮੈਚ ਵਧੀਆ ਲੱਗਿਆ, ਤਾੜੀਆਂ ਮਾਰ ਦਿਓ ਦਰਸ਼ਕ ਵੀਰੇ ਜ਼ੋਰਦਾਰ।
ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ।